ਆ ਤਾਂ ਮੈਂ ਵੇਖਦਾ ਕਿਹੜੇ ਨੇ ਦਾਵੜਾ ਇਲੈਕਟ੍ਰੋਨਿਕਸ ਵਾਲੇ। ਇਹ ਬੁੱਧੂ ਬਣਾਈ ਜਾਂਦੇ ਨੇ, ਕਹਿੰਦੇ ਤਿੰਨ ਗਿਫਟ ਮਿਲਣਗੇ, ਕਹਿੰਦੇ ਤਿੰਨ ਗਿਫਟ।
ਹੈਲੋ। ਉਹ ਭਾਜੀ ਭਾਜੀ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ ਜੀ?
ਭਾਜੀ ਤੁਸੀਂ ਬੁੱਧੂ ਬਣਾਈ ਜਾਂਦੇ ਜੇ।
ਉਹ ਨਹੀਂ ਨਹੀਂ ਭਾਜੀ, ਨਹੀਂ, ਗੱਲ ਉਹ ਗੱਲ ਤਾਂ ਸੁਣੋ ਭਾਜੀ, ਗੱਲ ਤਾਂ।
ਉਹ ਭਾਜੀ ਨਹੀਂ ਬੁੱਧੂ ਬਣਾ, ਕਹਿੰਦੇ ਤਿੰਨ ਗਿਫਟ ਮਿਲਣਗੇ, ਕਹਿੰਦੇ ਤਿੰਨ ਗਿਫਟ ਮਿਲਣਗੇ।
ਉਹ ਤਿੰਨ ਨਹੀਂ ਭਾਜੀ, ਤਿੰਨ ਨਹੀਂ ਤੇ ਉਹ ਭਾਜੀ ਗੱਲ ਤਾਂ ਸੁਣੋ।
ਆ ਲਓ ਜੀ, ਕਹਿੰਦੇ ਨਹੀਂ, ਕਹਿੰਦੇ ਨਹੀਂ ਮਿਲਣਗੇ। ਲੋ ਜੀ, ਹੁਣੇ ਮੁੱਕਰ ਗਏ, ਕਹਿੰਦੇ ਐਵੇਂ ਐੜਾ ਪਾਈ ਜਾਂਦੇ ਨੇ।
ਓਏ ਨਹੀਂ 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 ਭਾਜੀ, ਗੱਲ ਤਾਂ ਸੁਣੋ ਜੀ, ਤਿੰਨ ਨਹੀਂ ਪੰਜ ਪੰਜ ਗਿਫਟ ਦੇ ਰਿਹਾ ਜੀ, ਪੰਜ ਪੰਜ।
ਪੰਜ ਗਿਫਟ ਜੀ,
ਸਹੀ ਸੁਣ ਰਹੇ ਹੋ ਜੀ, ਸਹੀ ਸੁਣ ਰਹੇ ਹੋ, ਪੰਜ ਪੰਜ ਗਿਫਟ।
ਐਵੇਂ ਕਿਵੇਂ ਜੀ?
ਆਓ ਮੈਂ ਤੁਹਾਨੂੰ ਦਿਖਾਨਾ ਜੀ, ਆਓ।
ਲੋ ਜੀ, ਕਹਿੰਦੇ ਤਿੰਨ ਨਹੀਂ ਪੰਜ ਗਿਫਟ ਮਿਲ ਰਹੇ ਨੇ। ਕੀ ਬਾਤ ਹੈ ਜੀ।
ਉਹ ਤੁਹਾਡਾ ਦਾਵੜਾ ਇਲੈਕਟ੍ਰੋਨਿਕਸ ਵਾਲਾ।
ਦਿਲ ਦਾ ਨਹੀਂ ਮਾੜਾ। ਵਾਹ ਜੀ ਵਾਹ। ਭਾਜੀ ਪੰਜ ਗਿਫਟ ਕਿਹੜੇ ਨੇ ਵਿਖਾਓ ਜੀ।
ਆ ਦੇਖੋ ਭਾਈ ਜੀ, ਮੋਬਾਈਲ ਕੋਈ ਮਰਜ਼ੀ ਸਾਡੇ ਤੋਂ ਖਰੀਦੋ, Oppo, Vivo, Samsung, M I, Realme, ਜੋ ਤੁਹਾਡਾ ਦਿਲ ਕਰੇ। ਇੱਕ ਅਸੀਂ ਉਹਦੇ ਨਾਲ ਪੰਜ ਪੰਜ ਗਿਫਟ ਦੇ ਰਹੇ ਹਾਂ, ਫੋਨ ਦੇ ਨਾਲ ਪੰਜ ਪੰਜ ਗਿਫਟ।
ਪੰਜ ਪੰਜ ਗਿਫਟ ਭਾਜੀ,
ਹਾਂਜੀ ਭਾਜੀ ਹਾਂਜੀ, ਤੁਹਾਨੂੰ ਵਾਚ ਵੀ, ਪਾਵਰ ਬੈਂਕ ਵੀ, ਈਅਰਫੋਨ ਵੀ, ਗਾਰਡ ਵੀ, ਤੇ ਇੱਕ ਸਾਡੇ ਵੱਲੋਂ ਦੀਵਾਲੀ ਸਪੈਸ਼ਲ ਗਿਫਟ ਵੀ ਦਿਆਂਗੇ ਜੀ। ਸਹੀ ਸੁਣ ਰਹੇ?
ਗਾਰਡ ਵੀ ਫ੍ਰੀ।
ਹਾਂਜੀ ਭਾਜੀ, ਸਭ ਕੁਝ ਲਗਾ ਕੇ ਦਿਆਂਗੇ ਜੀ।
ਵਾਹ ਜੀ ਵਾਹ,
ਇਹ ਤਾਂ ਨਹੀਂ ਭਾਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਸਾਡੇ ਤੱਕ ਤੀਹ ਅਕਤੂਬਰ ਤੱਕ, ਦੀਵਾਲੀ ਤੱਕ ਨਹੀਂ, ਤੀਹ ਅਕਤੂਬਰ ਤੱਕ ਕੋਈ ਮਰਜ਼ੀ ਬੰਦਾ ਆ ਜੇ, ਅਸੀਂ ਉਹਨਾਂ ਨੂੰ ਗਾਰਡ ਕਵਰ ਫ੍ਰੀ ਲਗਾ ਕੇ ਦਿਆਂਗੇ, ਕੋਈ ਪੈਸਾ ਨਹੀਂ, ਕੋਈ ਕੁਝ ਨਹੀਂ। ਫੋਨ ਉਹਨੇ ਭਾਵੇਂ ਜਿੱਥੇ ਉਹ ਮਰਜ਼ੀ ਲਿੱਤਾ ਹੋਵੇ।
ਵਾਹ ਵਾਹ ਜੀ ਵਾਹ। ਕਹਿੰਦੇ ਜਿਹੜਾ ਮਰਜ਼ੀ ਬੰਦਾ ਆ ਜਾਵੇ, ਚਾਹੇ ਤੁਸੀਂ ਫੋਨ ਖਰੀਦਿਆ ਇਹਨਾਂ ਤੋਂ ਚਾਹੇ ਨਹੀਂ ਖਰੀਦਿਆ, ਪਰ ਗਾਰਡ ਤੁਹਾਨੂੰ ਇੱਕਦਮ ਮੁਫਤ ਦੇ ਵਿੱਚ ਲਗਾ ਕੇ ਦੇਣਗੇ ਤੀਹ ਅਕਤੂਬਰ ਤੱਕ। ਜੀ ਹਾਂ, ਤੀਹ ਅਕਤੂਬਰ ਤੱਕ। ਤਾਂ ਅੱਜ ਮੈਂ ਪਹੁੰਚਿਆ ਸੀ ਦਾਵੜਾ ਇਲੈਕਟ੍ਰੋਨਿਕਸ ਤੇ। ਦਾਵੜਾ ਇਲੈਕਟ੍ਰੋਨਿਕਸ ਵਾਲਿਆਂ ਨੇ ਜਿਹੜਾ ਕਿ ਦੀਵਾਲੀ ਮੌਕੇ ਬਹੁਤ ਵੱਡੀ ਵੱਡੀ ਆਫਰ ਲਗਾ ਦਿੱਤੀ ਹੈ। ਜੀ ਹਾਂ, ਸਹੀ ਸੁਣ ਰਹੇ ਹੋ, ਦੀਵਾਲੀ ਮੌਕੇ ਬਹੁਤ ਵੱਡੀ ਵੱਡੀ ਆਫਰ ਲਗਾਤੀ ਹੈ। ਭਾਜੀ ਕੀ ਕਹਿਣਾ ਚਾਹੋਗੇ?
ਭਾਜੀ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਅਸੀਂ ਇੱਕ ਮੋਬਾਈਲ ਖਰੀਦਣ ਤੇ ਤੁਹਾਨੂੰ ਦਸ ਲੱਖ ਜਿੱਤਣ ਦਾ ਵੀ ਮੌਕਾ ਦੇ ਰਹੇ ਹਾਂ ਜੀ। ਦਸ ਲੱਖ ਜੀ, ਦਸ ਲੱਖ, ਭਾਵੇਂ ਪੰਜ ਹਜ਼ਾਰ ਦਾ ਹੋਵੇ ਫੋਨ ਭਾਜੀ, ਦਸ ਲੱਖ ਤੱਕ ਦੀ।
ਕਿੰਨੇ ਜੀ? ਚਾਹੇ ਬਾਰਾਂ ਹਜ਼ਾਰ ਦਾ ਹੋਵੇ ਜੀ। ਉਹ ਭਾਜੀ ਪੰਜ ਹਜ਼ਾਰ ਰੁਪਏ ਦਾ ਚਾਹੇ ਤੁਸੀਂ ਫੋਨ ਖਰੀਦ ਲਓ, ਦਸ ਲੱਖ ਰੁਪਏ ਤੁਸੀਂ ਦੇ ਸਕਦੇ ਹੋ। ਜੀ ਹਾਂ, ਦਸ ਲੱਖ ਰੁਪਏ ਦੇ ਸਕਦੇ ਹੋ। ਭਾਜੀ ਐਵੇਂ ਕਿਵੇਂ
ਇਹ ਤਾਂ ਸਾਨੂੰ ਜੀ ਕੰਪਨੀਆਂ ਵੱਲੋਂ ਸਪੋਰਟ ਮਿਲੀ ਹੈ ਜੀ। ਉਹ ਕਹਿੰਦੇ ਜੀ ਤੁਸੀਂ ਆਪਣੇ ਆਪਦੇ ਕਸਟਮਰਾਂ ਨੂੰ ਦਸ ਲੱਖ ਤੱਕ ਦਾ ਜਿੱਤਣ ਦਾ ਮੌਕਾ ਦੇ ਸਕਦੇ ਹੋ। ਇਹ ਨਹੀਂ ਜੀ, ਅਸੀਂ ਆਪਦੇ ਵੱਲੋਂ ਇੱਕ ਸਪੈਸ਼ਲ ਆਫਰ ਲਗਾਈ ਹੈ ਸਿਰਫ ਆਪਣੇ ਆਪਦੇ ਭਰਾਵਾਂ ਵਾਸਤੇ ਜੀ।
ਜੀ?
ਸਾਡੇ ਉਹ ਕਸਟਮਰ ਨਹੀਂ, ਸਾਡੇ ਲਈ ਰੱਬ ਦਾ ਰੂਪ ਨੇ। ਐਸੇ ਕਰਕੇ ਉਹਨਾਂ ਲਈ ਅਸੀਂ ਕਹਿ ਰਹੇ ਹਾਂ ਜੀ, ਉਹਨਾਂ ਲਈ ਅਸੀਂ ਇਹ ਪੰਜ ਵੱਡੇ ਇਨਾਮ ਕੱਢਾਂਗੇ ਜੀ।
ਵਾਹ ਜੀ ਵਾਹ,
ਉਹ ਕੱਢਾਂਗੇ ਜੀ ਇੱਕ ਨਵੰਬਰ ਨੂੰ। ਤੀਹ ਅਕਤੂਬਰ ਤੱਕ ਆਪਣੀ ਇਹ ਸਕੀਮ ਰਹੇਗੀ। ਇੱਕ ਅਕਤੂਬਰ ਨੂੰ ਅਸੀਂ ਲਾਈਵ ਹੋ ਕੇ ਪੰਜ ਇਨਾਮ ਕੱਢਾਂਗੇ, ਜਿੰਦੇ ਵਿੱਚ ਜੀ ਅਸੀਂ ਆਪਾਂ ਕੱਢਣਾ ਇੱਕ ਕੂਲਰ, ਜਿੰਦੇ ਵਿੱਚ ਆਪਣੀ ਐਲ ਈ ਡੀ, ਜਿੰਦੇ ਵਿੱਚ ਇੱਕ ਫੋਨ, ਜਿੰਦੇ ਵਿੱਚ ਇੱਕ ਜੂਸਰ ਮਿਕਸਰ, ਜਿੰਦੇ ਵਿੱਚ ਅਸੀਂ ਇੱਕ ਪੰਜਵਾਂ ਆਪਣੇ ਵੱਲੋਂ ਕੁਝ ਵੀ ਸਰਪ੍ਰਾਈਜ਼ ਗਿਫਟ ਦੇ ਸਕਦੇ ਹਾਂ ਜੀ ਤੁਹਾਨੂੰ।
ਤਾਂ ਲੋ ਜੀ, ਇੱਕ ਹੋਰ ਝੂਠ ਮਾਰਦਾ, ਕਹਿੰਦੇ ਸੀ ਵਾਈ ਔਰ ਨਹੀਂ ਨਹੀਂ, ਕਹਿੰਦੇ ਵਾਈਫਾਈ ਦੇਵਾਂਗੇ, ਵਾਈਫਾਈ ਤਾਂ ਦਿੱਤਾ ਹੀ ਨਹੀਂ ਜੀ ਭਾਜੀ।
ਉਹ ਨਹੀਂ ਭਾਜੀ, ਝੂਠ ਨਹੀਂ, ਜਮਾ ਸੱਚ ਭਾਜੀ। ਉਹ ਉਹ ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਨਹੀਂ ਜੀ।
ਇਸ ਦੀਵਾਲੀ ਸਾਡੇ ਕੋਲ ਇਲੈਕਟ੍ਰੋਨਿਕਸ ਦੇ ਵਿੱਚ ਤੁਸੀਂ ਅਗਰ L E D purchase ਕਰਦੇ ਹੋ, ਕੋਈ ਵੀ L E D purchase ਕਰਦੇ ਹੋ, ਅਸੀਂ ਤੁਹਾਨੂੰ ਉਹਦੇ ਨਾਲ Jio ਦਾ ਵਾਈਫਾਈ ਬਿਲਕੁਲ ਫ੍ਰੀ ਲਗਾ ਕੇ ਦੇਵਾਂਗੇ।
ਤਾਂ ਦਿਖਾਓ ਫਿਰ ਭਾਜੀ, ਕਿਹੜੀ ਐਲਈਡੀ ਹੈ ਤੁਹਾਡੇ ਕੋਲ ਜੀ?
ਬਿਲਕੁਲ, ਆ ਜਾਓ ਭਾਜੀ, ਆ ਜਾਓ ਜੀ।
ਕਿਆ ਬਾਤ ਹੈ ਜੀ। ਤੁਹਾਨੂੰ ਦੱਸਦਾ ਇੱਕ ਵਾਰੀ ਫੇਰ, ਜੇਕਰ ਤੁਸੀਂ ਇਹਨਾਂ ਤੋਂ ਕੋਈ ਵੀ ਚੀਜ਼ ਖਰੀਦਦੇ ਹੋ ਤਾਂ ਇਹਨਾਂ ਕੋਲ ਜਿਹੜਾ ਕਿ ਪੰਜ ਗਿਫਟ ਤੁਹਾਨੂੰ ਦਿੱਤੇ ਜਾਣਗੇ, ਨਾਲ ਤੁਹਾਨੂੰ ਗਾਰਡ ਵੀ ਮੁਫਤ ਦੇ ਵਿੱਚ ਲਗਾ ਕੇ ਦਿੱਤਾ ਜਾਏਗਾ। ਵਾਹ ਜੀ ਵਾਹ। ਭਾਜੀ, ਕਿਹੜੀ ਕਿਹੜੀ ਐਲਈਡੀਆਂ ਮਿਲ ਜਾਂਦੀਆਂ ਜੀ?
ਆਪਣੇ ਕੋਲ ਭਾਜੀ Samsung, OnePlus, M I, Microvision, B P L, Itel, Panasonic, Har brand ਤੁਹਾਨੂੰ ਮਿਲ ਜਾਏਗਾ ਅਵੇਲੇਬਲ ਇੱਕੋ ਛੱਤ ਦੇ ਨੀਚੇ ਭਾਜੀ, ਇੱਕੋ ਛੱਤ ਦੇ।
ਕਿੰਨੇ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਭਾਜੀ?
ਭਾਜੀ, ਆਪਣੇ ਕੋਲ ਬੱਤੀ ਇੰਚ ਸਮਾਰਟ L E D ਬਾਹਠ ਸੌ ਰੁਪਏ ਤੋਂ ਸਟਾਰਟ ਹੋ ਜਾਏਗੀ ਜੀ।
ਤਾਂ ਵਿਦਆਊਟ ਸਮਾਰਟ?
ਵਿਦਆਊਟ ਸਮਾਰਟ ਸਿਰਫ ਪੰਜ ਹਜ਼ਾਰ ਦੇ ਦਿਆਂਗੇ ਤੁਹਾਨੂੰ ਜੀ।
ਤਾਂ ਲੋ ਜੀ, ਪੰਜ ਹਜ਼ਾਰ ਰੁਪਏ, ਜਿਹੜੀ ਕਿ ਪੰਜ ਹਜ਼ਾਰ ਰੁਪਏ ਦੀ ਐਲਈਡੀ ਮਿਲ ਰਹੀ ਹੈ ਪੂਰੇ ਫਾਜ਼ਿਲਕਾ ਕੀ ਪੂਰੇ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣੀ। ਬੱਤੀ ਇੰਚੀ ਐਲਈਡੀ ਪੰਜ ਹਜ਼ਾਰ ਰੁਪਏ ਦੀ ਮਿਲ ਰਹੀ ਹੈ ਤੇ ਜੇਕਰ ਤੁਸੀਂ ਸਮਾਰਟ ਐਲਈਡੀ ਲੈਣੀ ਹੈ ਤਾਂ ਬਾਹਠ ਸੌ ਰੁਪਏ ਦੀ ਮਿਲ ਰਹੀ ਹੈ। ਨਾਲ ਜਿਹੜਾ ਕਿ ਦੋ ਮਹੀਨੇ ਦਾ ਵਾਈਫਾਈ ਵੀ ਤੁਹਾਡੇ ਘਰੇ ਫ੍ਰੀ ਲਗਾ ਕੇ ਦਿੱਤਾ ਜਾਏਗਾ ਜੀ। ਹਾਂ, ਸਹੀ ਸੁਣ ਰਹੇ ਹੋ, ਦੋ ਮਹੀਨੇ ਦਾ ਵਾਈਫਾਈ ਵੀ ਫ੍ਰੀ ਲਗਾ ਕੇ ਦਿੱਤਾ ਜਾਏਗਾ। ਹਾਂਜੀ ਭਾਜੀ।
ਭਾਜੀ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਵੀ ਅਗਰ ਤੁਸੀਂ ਬਜਾਜ ਫਾਈਨਾਂਸ ਕਰਾਣਾ ਹੈ, ਤੁਹਾਡੇ ਕੋਲੋਂ ਪੈਸਾ ਹੈ ਜਾਂ ਨਹੀਂ ਹੈ, ਕੋਈ ਦਿੱਕਤ, ਕਾਰਡ ਬਣਿਆ ਨਹੀਂ ਬਣਿਆ, ਕੋਈ ਦਿੱਕਤ ਨਹੀਂ। ਅਸੀਂ ਨਾ ਤੁਹਾਡੇ ਕੋਲੋਂ ਪੈਸਾ ਲੈਣਾ ਨਾ ਕੁਝ ਕਰਨਾ, ਸਿਰਫ ਹਜ਼ਾਰ ਰੁਪਿਆ ਕਿਸ਼ਤ ਬਣਾ ਕੇ ਦਿਆਂਗੇ। ਕੋਈ ਮਰਜ਼ੀ L E D ਲੈ ਜਾਓ ਜੀ।
ਡਾਊਨ ਪੇਮੈਂਟ ਵੀ ਨਹੀਂ?
ਨਹੀਂ, ਜ਼ੀਰੋ ਭਾਜੀ, ਜ਼ੀਰੋ।
ਤਾਂ ਲੋ ਜੀ, ਹੁਣ ਚਾਹੇ ਤੁਹਾਡੇ ਕੋਲ ਪੈਸਾ ਹੈਗਾ ਚਾਹੇ ਨਹੀਂ ਹੈਗਾ, ਸਮਾਨ ਲੈ ਜਾਓ, ਐਲਈਡੀ ਲੈ ਜਾਓ, ਨਾਲ ਪੰਜ ਗਿਫਟ ਲੈ ਜਾਓ, ਨਾਲ ਵਾਈਫਾਈ ਲੈ ਜਾਓ, ਨਾਲ ਜਿਹੜਾ ਕਿ ਦਸ ਲੱਖ ਰੁਪਏ ਜਿੱਤਣ ਦਾ ਮੌਕਾ ਵੀ ਲੈ ਜਾਓ ਜੀ।
ਬਿਲਕੁਲ, ਤੁਹਾਡਾ ਅਗਰ ਸਿਬਲ ਹੈਗਾ ਨਹੀਂ ਹੈਗਾ, ਤੁਹਾਡਾ ਕਾਰਡ ਬਲੋਕ ਹੈ, ਐਕਟਿਵ ਹੈ, ਕੋਈ ਪ੍ਰੋਬਲਮ ਨਹੀਂ, ਅਸੀਂ ਉਹ ਚਲਾ ਕੇ ਦਿਆਂਗੇ ਤੇ ਫਾਈਨਾਂਸ ਕਰਕੇ ਦਿਆਂਗੇ ਭਾਜੀ ਉਹਦੇ ਤੇ।
ਵਾਹ ਜੀ ਵਾਹ, ਕੀ ਬਾਤ ਹੈ। ਭਾਜੀ, ਪਹੁੰਚਣਾ ਕਿੱਥੇ ਹੈ
ਅਸੀਂ ਪਹੁੰਚਣਾ ਸਿਰਫ ਤੁਸੀਂ ਦਾਵੜਾ ਇਲੈਕਟ੍ਰੋਨਿਕਸ, ਸਲੇਮ ਸ਼ਾਹ ਰੋਡ, ਫਾਜ਼ਿਲਕਾ ਦੇ ਵਿੱਚ ਪਹੁੰਚਣਾ ਜੀ।
ਜੀ? ਫ੍ਰਿਜ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਫਰਿੱਜਾਂ ਦੇ ਵਿੱਚ ਜੀ ਅਸੀਂ ਪੂਰੀ ਆਫਰ ਲਗਾ ਦਿੱਤੀ ਹੈ। ਫਰਿੱਜ ਤੁਸੀਂ ਲਓ ਸਾਡੇ ਕੋਲ ਵਰਲਪੂਲ ਦਾ, ਤੁਸੀਂ ਲਓ L G ਦਾ, ਤੁਸੀਂ ਲਓ ਕੈਲਵੀਨੇਟਰ ਦਾ, ਤੁਸੀਂ ਲਓ ਗੋਦਰੇਜ ਦਾ, ਅਸੀਂ ਹਰ ਫਰਿੱਜ ਦੇ ਨਾਲ ਤੁਹਾਨੂੰ ਹੈਂਡ ਬਲੈਂਡਰ ਤੇ ਪੰਜ ਗਿਫਟ ਜ਼ਰੂਰ ਦੇਵਾਂਗੇ ਜੀ।
ਹੈਂਡ ਬਲੈਂਡਰ ਵੀ ਗਿਫਟ ਦੇ ਵਿੱਚ ਦੇ ਰਹੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਭਾਜੀ, ਫ੍ਰਿਜ ਤੇ ਆਫਰ ਕੀ ਚੱਲ ਰਹੀ ਹੈ
ਫਰਿੱਜ ਤੇ ਭਾਜੀ ਅਸੀਂ ਫਾਈਨਾਂਸ ਕਰਕੇ ਦਿਆਂਗੇ ਬਾਰਾਂ ਸੌ ਰੁਪਏ ਕਿਸ਼ਤ ਦੇ ਨਾਲ, ਸਿਰਫ ਜਿਵੇਂ ਬਾਰਾਂ ਸੌ ਰੁਪਏ ਕਿਸ਼ਤ ਬਣਾ ਕੇ ਦਿਆਂਗੇ।
ਜੀ?
ਬਜਾਜ ਤੇ ਭਾਵੇਂ ਜਿੰਦੇ ਤੇ ਮਰਜ਼ੀ ਕਰਾ ਲਓ, ਸਾਡੇ ਕੋਲ ਹਰ ਤਰ੍ਹਾਂ ਦੀ ਹਰ ਕੰਪਨੀ ਦਾ ਫਾਈਨਾਂਸ ਅਵੇਲੇਬਲ ਹੈਗਾ ਜੀ, ਹਰ ਹਮੇਸ਼ਾ ਚੱਲਦਾ ਹੁੰਦਾ ਹੈ ਜੀ, ਹਮੇਸ਼ਾ।
ਤਾਂ ਇੱਕ ਬਹੁਤ ਵੱਡੀ ਚੀਜ਼ ਕਹਿਤੀ ਇਹਨਾਂ ਨੇ, ਜੇਕਰ ਤੁਹਾਡਾ ਸਿਬਲ ਸਹੀ ਹੈਗਾ ਚਾਹੇ ਚਾਹੇ ਨਹੀਂ ਹੈਗਾ, ਤਾਂ ਵੀ ਜਿਹੜਾ ਕਿ ਤੁਸੀਂ ਇਹ ਤੁਹਾਨੂੰ ਸਮਾਨ ਦੇ ਕੇ ਭੇਜਣਗੇ।
ਭਾਵੇਂ ਨਹੀਂ ਹੈਗਾ।
ਹੁਣ ਜਿਹੜਾ ਕਿ ਤੁਸੀਂ ਆਪਦੇ ਭੈਣ ਭਰਾ ਨੂੰ, ਆਪਦੀ ਘਰ ਵਾਲੀ ਨੂੰ ਵੀ ਜਿਹੜਾ ਕਿ ਖੁਸ਼ ਕਰ ਦੇਣਾ ਜੀ।
ਬਿਲਕੁਲ ਜੀ।
ਹਾਂਜੀ ਭਾਜੀ, ਹੋਰ ਕੀ ਕੀ ਸਮਾਨ ਹੈ ਜੀ ਆਪਣੇ ਕੋਲ?
ਅਸੀਂ ਭਾਜੀ ਤੁਹਾਡੇ ਲਈ ਗੀਜ਼ਰ ਵੀ ਲਿਆਂਦੇ ਨੇ ਐਤਕੀ, ਜਿਹੜੀ ਸਰਦੀਆਂ ਦੀ ਮੇਨ ਚੀਜ਼ ਹੈਗੀ ਹੈ ਜੀ, ਤੇ ਉਹਦੇ ਤੇ ਗੀਜ਼ਰਾਂ ਤੇ ਵੀ ਖਾਸ ਆਫਰ ਲਗਾ ਦਿੱਤੀ ਹੈ।
ਵਾਹ ਜੀ ਵਾਹ।
ਸਾਡੇ ਕੋਲ ਗੀਜ਼ਰ ਵੀਰੇ ਤਿੰਨ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਏਗਾ, ਤਿੰਨ ਹਜ਼ਾਰ ਰੁਪਏ ਤੋਂ ਜੀ, ਚਾਹੇ ਉਹ ਇਲੈਕਟ੍ਰਿਕ ਲਓ, ਚਾਹੇ ਉਹ ਗੈਸ ਗੀਜ਼ਰ ਲਓ ਜੀ।
ਤਿੰਨ, ਵਾਹ ਜੀ ਵਾਹ, ਤਿੰਨ ਹਜ਼ਾਰ ਰੁਪਏ ਤੋਂ ਜਿਹੜਾ ਕਿ ਗੀਜ਼ਰ ਵੀ ਸ਼ੁਰੂ ਹੈ। ਭਾਜੀ, ਇਹਦੇ ਨਾਲ ਕੀ ਆਫਰ ਦੇਣ ਜਾ ਰਹੇ ਹੋ?
ਅਸੀਂ ਇਹਦੇ ਨਾਲ ਫਿਟਿੰਗ ਤੁਹਾਡੇ ਘਰੇ ਬਿਲਕੁਲ ਫ੍ਰੀ ਲਗਾ ਕੇ ਦੇਵਾਂਗੇ ਤੇ ਪੰਜ ਸਾਲ ਤੱਕ ਦੀ ਵਾਰੰਟੀ ਦੇਵਾਂਗੇ ਟੈਂਕ ਦੀ। ਅਸੀਂ ਪੰਜ ਸਾਲ ਦੀ ਵਾਰੰਟੀ ਦੇਵਾਂਗੇ ਟੈਂਕ ਦੀ।
ਕੀ ਬਾਤ ਹੈ ਜੀ।
ਕੋਈ ਮਰਜ਼ੀ ਗੀਜ਼ਰ ਲੈ ਜਾਓ ਜੀ, ਕੋਈ ਮਰਜ਼ੀ।
ਤਿੰਨ ਹਜ਼ਾਰ, ਅੱਜ ਕੱਲ ਮੈਂ ਤੁਹਾਨੂੰ ਦੱਸਦਾ ਬੰਦੇ ਦੀ ਕੋਈ ਗਾਰੰਟੀ ਨਹੀਂ ਹੈ, ਫੇਰ ਗੀਜ਼ਰ ਦੀ ਦੇ ਰਹੇ ਨੇ। ਤਿੰਨ ਹਜ਼ਾਰ ਰੁਪਏ ਵਾਲਾ ਗੀਜ਼ਰ, ਪੰਜ ਸਾਲ ਦੀ ਗਾਰੰਟੀ, ਨਾਲ ਜਿਹੜਾ ਕਿ ਫਿਟਿੰਗ ਵੀ ਇੱਕਦਮ ਫ੍ਰੀ, ਨਾਲ ਪੰਜ ਗਿਫਟ ਵੀ ਫ੍ਰੀ
ਹੋਮ ਅਗਰ ਅਸੀਂ ਗੱਲ ਕਰ ਲਈਏ, ਸਾਡੇ ਕੋਲ ਹੋਮ ਥੀਏਟਰ ਹਰ ਕੰਪਨੀ ਦਾ ਅਵੇਲੇਬਲ ਹੈ, ਸੋਨੀ, ਸੀਮੈਕਸ, ਮੈਰੀਕੋਨ, ਹਰ ਕੰਪਨੀ ਦੇ ਵਿੱਚ।
ਜੀ।
ਇਹ ਦੋ ਹਜ਼ਾਰ ਤੋਂ ਸ਼ੁਰੂ ਹੋ ਕੇ ਤੁਹਾਨੂੰ ਚੌਦਾਂ ਤੋਂ ਪੰਦਰਾਂ ਹਜ਼ਾਰ ਤੱਕ ਦਾ ਅਵੇਲੇਬਲ ਹਾਜ਼ਰ ਪਿਆ ਜੀ। ਹਰ ਮਾਡਲ ਪਿਆ ਇਹਦੇ ਵਿੱਚ ਸਾਡੇ ਕੋਲ, ਹਰ ਮਾਡਲ। ਇਹ ਵੀ ਅਸੀਂ ਤੁਹਾਨੂੰ ਫਾਈਨਾਂਸ ਵੀ ਕਰਾ ਕੇ ਦੇ ਦਿਆਂਗੇ ਜੀ।
ਜੀ।
ਹੋਰ ਦੱਸੋ ਜੀ।
ਤੇ ਇਹਦੇ ਨਾਲ ਉਹ ਗਿਫਟ ਭਾਜੀ,
ਬਿਲਕੁਲ, ਗਿਫਟ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਪੰਜ ਗਿਫਟ ਦੇਣੇ ਹੀ ਦੇਣੇ ਨੇ, ਭਾਵੇਂ ਜੋ ਮਰਜ਼ੀ ਸੇ।
ਤੇ ਵਾਈਫਾਈ ਵਾਲੀ ਕੀ ਸਕੀਮ ਹੈ ਜੀ?
ਉਹ ਸਿਰਫ ਐਲ ਈ ਡੀ ਦੇ ਨਾਲ ਅਸੀਂ ਵਾਈਫਾਈ ਫ੍ਰੀ ਦਿਆਂਗੇ ਜੀ। ਜੋ ਮਰਜ਼ੀ ਐਲ ਈ ਡੀ ਖਰੀਦੋ, ਇਹ ਅਸੀਂ ਵਾਈਫਾਈ ਤੁਹਾਨੂੰ ਦੋ ਮਹੀਨਿਆਂ ਲਈ ਬਿਲਕੁਲ ਫ੍ਰੀ ਲਗਾ ਕੇ ਦਿਆਂਗੇ ਜੀ ਨਾਲ।
ਭਾਜੀ, ਇੱਕ ਵਾਰੀ ਆਪਦਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
ਬਾਹਠ ਤਿੰਨ ਸੌ ਛਿਆਨਵੇਂ ਜ਼ੀਰੋ ਬਾਹਠ ਛੱਤੀ ਭਾਜੀ।
ਐਵੇਂ ਤਾਂ ਨਹੀਂ ਹੋਏਗਾ ਤੁਸੀਂ ਹੁਣੇ ਕਹਿ ਰਹੇ ਹੋ, ਬਾਅਦ ਚ ਗਾਹਕ ਆ ਜਾਏ, ਨਹੀਂ ਜੀ ਨਹੀਂ ਜੀ।
ਅਰੇ ਨਹੀਂ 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 ਭਾਜੀ, ਅੱਜ ਤੱਕ ਕਿਹਨੂੰ ਮਰਜ਼ੀ ਪੁੱਛ ਲਿਆ ਜੇ, ਐਨੇ ਮੇਰੇ ਭਰਾਵਾਂ ਨੇ ਮੈਨੂੰ ਸਪੋਰਟ ਕੀਤਾ ਅੱਜ ਤੱਕ, ਅੱਗੇ ਵੀ ਗਿਆ। ਅਸੀਂ ਇਸ ਦੀਵਾਲੀ ਕੋਈ ਮਾਰਜਨ ਨਹੀਂ ਕਮਾਣਾ, ਸਿਰਫ ਤੁਹਾਡਾ ਪਿਆਰ ਕਮਾਣਾ ਭਾਜੀ, ਸਿਰਫ ਤੁਹਾਡਾ ਪਿਆਰ ਕਮਾਣਾ ਜੀ।
ਤਾਂ ਲੋ ਜੀ, ਇਸ ਵਾਰੀ ਕੋਈ ਪੈਸਾ ਨਹੀਂ ਕਮਾਣਾ। ਅੱਗੇ ਅੱਗੇ ਕਹਿੰਦੇ ਪੈਸਾ ਕਮਾਉਂਦੇ ਆ, ਪਰ ਇਸ ਵਾਰੀ ਪੈਸਾ ਨਹੀਂ ਕਮਾਣਾ, ਪਿਆਰ ਕਮਾਣਾ ਹੈ ਜੀ।
ਬਿਲਕੁਲ ਜੀ, ਬਿਲਕੁਲ।
ਕੀ ਬਾਤ ਹੈ ਜੀ।
ਭਾਜੀ, ਸਾਡੇ ਕੋਲੋਂ ਸਿਰਫ ਔਰ ਸਿਰਫ L E D, mobile, fridge, geyser ਇਹ ਨਹੀਂ, ਅਸੀਂ ਤੁਹਾਨੂੰ ਫੁੱਲੀ ਆਟੋਮੈਟਿਕ ਤੇ ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਵੀ ਦਿਆਂਗੇ ਜੀ, ਜਿਹਦੇ ਵਿੱਚ ਸਾਡੇ ਕੋਲ ਫੁੱਲੀ ਆਟੋਮੈਟਿਕ 'ਚ ਹਰ ਕੰਪਨੀ ਦੇ ਬ੍ਰਾਂਡ ਅਵੇਲੇਬਲ ਨੇ। ਵਰਲਪੂਲ ਲਓ, ਸੈਮਸੰਗ ਲਓ, ਏਸਰ ਲਓ, ਬੋਸ਼ ਲਓ, ਆਈਐਫਬੀ ਲਓ, ਹਰ ਬ੍ਰਾਂਡ ਦੇ ਵਿੱਚ।
ਵਾਹ ਜੀ, ਉਹਦੀ
ਇਹਨਾਂ ਤੇ ਵੀ ਭਾਜੀ ਅਸੀਂ ਸਕੀਮਾਂ ਲਗਾ ਰੱਖੀ ਆ ਜੀ। ਇਹਦੇ ਤੇ ਅਸੀਂ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ ਬਣਾ ਕੇ ਦਿਆਂਗੇ, ਜਿਹੜਾ ਮਰਜ਼ੀ ਵਾਸ਼ਿੰਗ ਮਸ਼ੀਨ ਤੁਸੀਂ ਆਓ ਤੇ ਆਪਣੇ ਘਰ ਲੈ। ਇਹ ਫੁੱਲੀ ਆਟੋਮੈਟਿਕ ਦੀ ਗੱਲ ਕਰਨਾ ਤਾਂ ਮੈਂ ਤੁਹਾਡੇ ਲਈ ਸਿਰਫ ਔਰ ਸਿਰਫ ਸਤਾਰਾਂ ਹਜ਼ਾਰ ਤੋਂ ਆਪਾਂ ਸ਼ੁਰੂ ਕਰ ਦਿਆਂਗੇ ਅੱਠ ਕਿਲੋ ਦੇ ਅੰਦਰ। ਅਗਰ ਸੱਤ ਕਿਲੋ ਲੋਗੇ, ਉਹ ਤੁਹਾਡੇ ਲਈ ਚੌਦਾਂ ਹਜ਼ਾਰ ਤੋਂ ਸ਼ੁਰੂ ਕਰ ਦਿਆਂਗੇ। ਉਹ ਇਹ ਨਹੀਂਗਾ ਜੀ ਪਲਾਸਟਿਕ ਨਹੀਂ, ਫੁੱਲੀ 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 ਆਪਣੇ ਕੋਲ ਮੈਟਲ ਬੋਡੀ ਦੇ ਵਿੱਚ ਹੋਏਗੀ, ਨਾ ਖਰਾਬ ਹੋਣ ਵਾਲੀ, ਨਾ ਕਦੇ ਕੁਝ ਹੋਣ ਵਾਲੀ।
ਓ ਭਾਜੀ, ਕੀ ਬਾਤ ਹੈ।
ਵੀਹ ਸਾਲ ਦੀ ਇਹਦੀ ਵਾਰੰਟੀ ਆਏਗੀ ਜੀ, ਵੀਹ ਸਾਲ ਦੀ।
ਵੀਹ ਸਾਲ ਦੀ ਵਾਰੰਟੀ, ਫੁੱਲੀ ਆਟੋਮੈਟਿਕ ਮਸ਼ੀਨ ਸਤਾਰਾਂ ਹਜ਼ਾਰ ਰੁਪਏ ਤੋਂ ਜਿਹੜੀ ਕਿ ਇਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਜੀ। ਹਾਂ, ਸਹੀ ਸੁਣ ਰਹੇ ਹੋ, ਸਤਾਰਾਂ ਹਜ਼ਾਰ ਰੁਪਏ ਤੋਂ ਫੁੱਲੀ ਆਟੋਮੈਟਿਕ ਮਸ਼ੀਨ ਮਿਲ ਰਹੀ ਹੈ। ਭਾਜੀ, ਐਵੇਂ ਕਿਵੇਂ ਦੇ ਰਹੇ ਹੋ?
ਭਾਜੀ, ਤੁਹਾਨੂੰ ਅੱਗੇ ਵੀ ਦੱਸਿਆ ਜੀ, ਅਸੀਂ ਐਤਕੀ ਆਪਾਂ ਦੀਵਾਲੀ ਤੇ ਮਾਰਜਨ ਨਹੀਂ, ਲੋਕਾਂ ਦਾ ਪਿਆਰ ਕਮਾਉਣਾ, ਆਪਦੇ ਭਰਾਵਾਂ ਦਾ ਪਿਆਰ ਕਮਾਉਣਾ, ਸਿਰਫ ਐਸੇ ਕਰਕੇ ਭਾਜੀ। ਹੋਰ ਕੋਈ ਤੁਹਾਡਾ ਦਾਵੜਾ ਇਲੈਕਟ੍ਰੋਨਿਕਸ ਵਾਲਾ।
ਦਿਲ ਦਾ ਨਹੀਂ ਮਾੜਾ। ਵਾਹ ਜੀ ਵਾਹ,
ਅਰੇ ਭਾਜੀ, ਤੁਸੀਂ ਤਾਂ ਕੱਲਾ ਮੋਬਾਈਲ ਇਲੈਕਟ੍ਰੋਨਿਕਸ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਸਕੂਟਰੀ ਵੀ ਫ੍ਰੀ ਦਿਆਂਗੇ ਜੀ, ਫ੍ਰੀ ਦਿਆਂਗੇ। ਅਨ ਉਹ ਵੀ ਸੁਣੋ ਕਿਵੇਂ। ਅਸੀਂ ਤੁਸੀਂ ਸਿਰਫ ਆਪਣਾ ਆਧਾਰ ਪੈਨ ਲੈ ਕੇ ਆਣਾ, ਅਸੀਂ ਕੋਈ ਪੈਸਾ ਨਹੀਂ ਲੈਣਾ। ਤੁਹਾਨੂੰ ਸਿਰਫ ਆਸਾਨ ਕਿਸ਼ਤਾਂ ਤੇ ਭਾਜੀ, ਦੋ ਹਜ਼ਾਰ ਰੁਪਏ ਕਿਸ਼ਤ ਤੇ ਅਸੀਂ ਤੁਹਾਨੂੰ ਇਸ ਈ ਸਕੂਟਰ ਬਾਈਕ ਬਿਲਕੁਲ ਕਿਸ਼ਤ ਬਣਾ ਕੇ ਦਿਆਂਗੇ ਮਹੀਨੇ ਦੀ, ਸਿਰਫ ਇੱਕ ਮਹੀਨੇ ਦੀ ਕਿਸ਼ਤ ਜੀ।
ਵਾਹ ਜੀ ਵਾਹ। ਈ ਬਾਈਕ ਵੀ ਜਿਹੜਾ ਕਿ ਫ੍ਰੀ ਦੇ ਵਿੱਚ ਦੇ ਰਹੇ ਨੇ, ਸਿਰਫ ਆਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਣਾ ਹੈ।
ਤੇ ਆਪਦੇ ਘਰੇ ਲੈ ਜਾਣੀ ਹੈ।
ਸਿਰਫ ਦੋ ਦੋ ਹਜ਼ਾਰ ਰੁਪਏ ਮਹੀਨੇ ਦੇ ਵਿੱਚ ਲੈ ਕੇ ਜਾਣੀ ਹੈ ਜੀ, ਸਿਰਫ ਦੋ ਹਜ਼ਾਰ ਰੁਪਏ ਮਹੀਨੇ ਦੇ।
ਵਾਹ ਜੀ ਵਾਹ। ਭਾਜੀ, ਇਹਦੇ ਫੀਚਰ ਕੀ ਰਹਿਣਗੇ?
ਭਾਜੀ, ਇਹਦੇ ਵਿੱਚ ਅਗਰ ਆਪਾਂ ਗੱਲ ਕਰ ਲਈਏ ਜੀ, ਇਹ ਪੰਜਾਹ ਤੋਂ ਸੱਠ ਕਿਲੋਮੀਟਰ ਦੀ ਰੇਂਜ ਦੇ ਵਿੱਚ ਸਕੂਟਰੀ ਚੱਲੇਗੀ ਜੀ। ਉਸ ਤੋਂ ਬਾਅਦ ਇਹਦੇ ਵਿੱਚ ਆ ਜਾਂਦੀ ਹੈ ਭਾਜੀ, ਆਪਣੇ ਵੱਲੋਂ ਕਿ ਵੀ ਸਕੀਮ ਲਗਾਈ ਗਈ ਹੈ ਕਿ ਵੀ ਦੀਵਾਲੀ ਦੇ ਲਈ, ਸਿਰਫ ਇਹ ਦੀਵਾਲੀ ਤੱਕ ਰਹੇਗੀ ਭਾਜੀ, ਕਿ ਵੀ ਜ਼ੀਰੋ ਡਾਊਨ ਪੇਮੈਂਟ ਤੇ ਕੋਈ ਵੀ ਸਕੂਟਰੀ ਆਪਦੀ ਘਰੇ ਲੈ ਕੇ ਜਾ ਸਕਦੇ ਹੋ ਦੋ ਹਜ਼ਾਰ ਰੁਪਏ ਕਿਸ਼ਤ ਨਾਲ। ਵਾਰ-ਵਾਰ ਮੈਂ ਕਹਿ ਰਿਹਾ, ਸਿਰਫ ਦੋ ਹਜ਼ਾਰ ਰੁਪਏ। ਬਾਜ਼ਾਰੋਂ ਤੁਹਾਨੂੰ ਇੱਕ ਕਿਸ਼ਤ ਕੋਈ ਵੀ ਨਹੀਂ ਬਣਾ ਕੇ ਦੇਗਾ। ਆਪਣੇ ਕੋਲ ਈ ਸਕੂਟਰੀ ਸਿਰਫ ਤੀਹ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਸਿਰਫ ਤੀਹ ਹਜ਼ਾਰ ਰੁਪਏ ਤੋਂ ਜੀ।
ਉਹ ਭਾਜੀ, ਕੋਈ ਗਰੰਟੀ ਵਾਰੰਟੀ ਨਹੀਂ ਦੇ ਰਹੇ?
ਬਿਲਕੁਲ ਦਿਆਂਗੇ ਜੀ, ਆਪਾਂ ਗਾਰੰਟੀ ਵਾਰੰਟੀ ਤੋਂ ਪਿੱਛੋਂ ਹਟ ਹੀ ਨਹੀਂ ਸਕਦੇ ਜੀ। ਆਪਦੇ ਭਰਾਵਾਂ ਲਈ ਇੱਕ ਸਾਲ ਦੀ ਫੁੱਲ ਗਾਰੰਟੀ ਦਿਆਂਗੇ ਨਾਲ ਭਾਜੀ।
ਤੀਹ ਹਜ਼ਾਰ ਰੁਪਏ ਵਾਲੀ ਸਕੂਟਰੀ ਤੇ ਵੀ?
ਬਿਲਕੁਲ ਭਾਜੀ, ਬਿਲਕੁਲ।
ਤਾਂ ਲੋ ਜੀ, ਚਾਹੇ ਤੁਸੀਂ ਤੀਹ ਹਜ਼ਾਰ ਰੁਪਏ ਵਾਲੀ ਸਕੂਟਰੀ ਲੈ ਲਓ, ਗਰੰਟੀ ਵਾਰੰਟੀ ਫੁੱਲ ਜਿਹੜੀ ਕਿ ਇੱਕ ਸਾਲ ਦੀ ਦੇ ਰਹੇ ਨੇ। ਤਾਂ ਪਹੁੰਚਣਾ ਕਿੱਥੇ ਹੈ ਦਾਵੜਾ ਇਲੈਕਟ੍ਰੋਨਿਕਸ?
ਫਾਜ਼ਿਲਕਾ ਸਲੇਮ ਸ਼ਾਹ ਰੋਡ।
ਉਹ ਭਾਜੀ, ਇਹ ਕੀ ਚੀਜ਼ ਹੈ?
ਭਾਜੀ, ਜਿੱਤੋ ਜਿੱਤੋ, ਸਾਡੇ ਕੋਲ ਸਮਾਨ ਖਰੀਦੋ, ਦਸ ਲੱਖ ਵੀ ਜਿੱਤੋ ਤੇ ਨਾਲ ਨਾਲ ਤੁਸੀਂ ਸਾਡੇ ਕੋਲੋਂ ਪੰਜ ਐਕਸਟਰਾ ਇਨਾਮ ਵੀ ਜਿੱਤੋ, ਵੱਡੇ ਵੱਡੇ ਇਨਾਮ, ਜਿੰਦੇ ਵਿੱਚ ਅਸੀਂ ਤੁਹਾਨੂੰ ਜੀ ਐਲ ਈ ਡੀ ਵੀ ਦਿਆਂਗੇ, ਮੋਬਾਈਲ ਵੀ ਦਿਆਂਗੇ ਜੀ, ਤੁਹਾਡੇ ਕੋਲ ਅਸੀਂ ਕੂਲਰ ਵੀ ਦਿਆਂਗੇ, ਆਰ ਓ ਵੀ ਦਿਆਂਗੇ ਜੀ। ਇੱਕ ਪੰਜਵਾਂ ਸਾਡੇ ਭਰਾਵਾਂ ਲਈ ਇੱਕ ਸਰਪ੍ਰਾਈਜ਼ ਗਿਫਟ ਰਹੇਗਾ ਜੀ। ਪੰਜ ਵੱਡੇ ਇਨਾਮ ਇੱਕ ਨਵੰਬਰ ਨੂੰ ਅਸੀਂ ਕੱਢਾਂਗੇ। ਜੋ ਮਰਜ਼ੀ ਸਮਾਨ ਲਓ, ਤੁਹਾਡੇ ਨਾਮ ਦੀ ਅਸੀਂ ਪਰਚੀ ਪਾਵਾਂਗੇ। ਇੱਕ ਨਵੰਬਰ ਨੂੰ ਅਸੀਂ ਲਾਈਵ ਹੋ ਕੇ ਇਹ ਆਪਣਾ ਇਨਾਮ ਕੱਢਾਂਗੇ ਭਾਜੀ। ਉਸ ਤੋਂ ਬਾਅਦ ਬਸ ਸੁਣੋ ਭਾਜੀ, ਅਸੀਂ ਤੁਹਾਡੇ ਲਈ ਮੋਬਾਈਲਾਂ ਤੇ ਬਹੁਤ ਵਧੀਆ ਸਕੀਮਾਂ ਲਿਆਂਦੀ ਹੈ। ਤੁਸੀਂ ਸੁਣਿਆ ਹੋਣਾ Samsung ਦਾ ਐਸ ਚੌਵੀ ਜਿਹੜਾ ਤੁਹਾਡੇ ਲਈ ਪੈਂਹਠ ਹਜ਼ਾਰ ਰੁਪਏ ਦਾ ਸੀਗਾ, ਸਭ ਦੇ ਲਈ ਪੈਂਹਠ ਹਜ਼ਾਰ ਰੁਪਏ ਦਾ ਸੀ ਭਾਜੀ, ਪੈਂਹਠ ਹਜ਼ਾਰ ਰੁਪਏ ਦਾ।
ਜੀ,
ਅਸੀਂ ਤੁਹਾਨੂੰ ਇਸ ਦੀਵਾਲੀ ਅਸੀਂ ਸਿਰਫ ਔਰ ਸਿਰਫ ਚਾਲੀ ਹਜ਼ਾਰ ਰੁਪਏ ਦਾ ਦਿਆਂਗੇ ਜੀ, ਚਾਲੀ ਹਜ਼ਾਰ ਰੁਪਏ ਦਾ। ਇਹ ਸਹੀ ਸੁਣ ਰਹੇ ਹੋ ਭਾਜੀ, ਸਿਰਫ ਚਾਲੀ।
ਸਿਰਫ ਚਾਲੀ ਹਜ਼ਾਰ? ਐਵੇਂ ਕਿਵੇਂ ਭਾਜੀ?
ਹਾਂਜੀ ਭਾਜੀ, ਇਹ ਸਾਡੀਆਂ ਆਨਲਾਈਨ ਤੋਂ ਵੀ ਘੱਟ ਰੇਟਾਂ ਤੇ ਸਕੀਮਾਂ ਨੇ ਭਾਜੀ, ਉਹ ਵੀ ਘੱਟ ਰੇਟਾਂ ਤੇ ਜੀ।
ਵਾਹ ਜੀ ਵਾਹ। ਆ ਭਾਜੀ, Oppo F ਇਕੱਤੀ Pro ਆਨਲਾਈਨ ਦਿਖਾ ਰਿਹਾ ਜੀ ਉਨੱਤੀ ਹਜ਼ਾਰ।
ਭਾਜੀ, ਇਹ ਆਪਣੇ ਕੋਲੋਂ ਅਠਾਈ ਹਜ਼ਾਰ ਰੁਪਏ ਦਾ ਮਿਲ ਜਾਏਗਾ। ਅਗਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਹੈ ਤਾਂ ਦਸ ਪਰਸੈਂਟ ਦਾ ਇਨਸਟੈਂਟ ਕੈਸ਼ਬੈਕ ਦਿਆਂਗੇ ਜੀ, ਬਾਅਦ ਬੂਦ ਵਾਲਾ ਨਹੀਂ, ਨਾਲੋਂ ਨਾਲ ਕੈਸ਼ਬੈਕ ਦਿਆਂਗੇ।
ਵਾਹ ਜੀ ਵਾਹ। ਮਤਲਬ ਅਠਾਈ
ਨਾਲ ਦਸ ਲੱਖ ਜਿੱਤਣ ਦਾ ਮੌਕਾ ਵੀ ਦਿਆਂਗੇ ਭਾਜੀ, ਨਾਲ ਦਸ ਲੱਖ ਜਿੱਤਣ ਦਾ ਮੌਕਾ ਵੀ,
ਤਾਂ ਉਨੱਤੀ ਹਜ਼ਾਰ ਰੁਪਏ ਦਾ ਜਿਹੜਾ ਕਿ ਇਹ ਇਹ ਫੋਨ ਤੁਸੀਂ ਜਦੋਂ ਮਰਜ਼ੀ ਕਰ ਲਓ, ਉਨੱਤੀ ਹਜ਼ਾਰ ਰੁਪਏ ਦਾ ਤੁਹਾਨੂੰ ਆਨਲਾਈਨ ਮਿਲ ਰਿਹਾ, ਇਹਨਾਂ ਕੋਲ ਅਠਾਈ ਹਜ਼ਾਰ ਦਾ ਮਿਲ ਰਿਹਾ, ਨਾਲ ਅਠਾਈ ਸੌ ਰੁਪਏ ਦਾ ਕੈਸ਼ਬੈਕ ਵੀ ਮਿਲ ਰਿਹਾ ਹੈ ਕ੍ਰੈਡਿਟ ਕਾਰਡ ਤੇ,
ਨਾਲ ਦਸ ਲੱਖ ਜਿੱਤਣ ਦਾ ਮੌਕਾ ਵੀ ਮਿਲ ਰਿਹਾ ਮੇਰਾ ਭਰਾ ਜੀ।
ਨਾਲ ਪੰਜ ਗਿਫਟ ਵੀ ਮਿਲ ਰਹੇ ਨੇ।
ਬਿਲਕੁਲ, ਪੰਜ ਪੰਜ ਗਿਫਟ ਦਿਆਂਗੇ ਭਾਜੀ ਮੋਬਾਈਲ ਦੇ ਨਾਲ, ਪੰਜ ਗਿਫਟ। ਸਹੀ ਸੁਣ ਰਹੇ ਹੋ ਭਾਜੀ। ਅਗਰ ਤੁਹਾਡਾ ਕਾਰਡ ਬਣਿਆ, ਨਹੀਂ ਬਣਿਆ, ਸਿਰਫ ਜ਼ੀਰੋ ਡਾਊਨ ਪੇਮੈਂਟ ਤੇ ਦੋ ਸਾਲ ਦੀ ਕਿਸ਼ਤਾਂ ਬਣਾ ਕੇ ਦਿਆਂਗੇ ਮੋਬਾਈਲ ਤੇ ਜੀ, ਦੋ ਸਾਲ ਦੀ ਕਿਸ਼ਤਾਂ ਤੁਹਾਡੇ ਲਈ ਜੀ।
ਭਾਜੀ, ਸਾਡੇ ਵਿਊਅਰਸ ਦਾ ਪਿਆਰ ਕਿਸ ਤਰ੍ਹਾਂ ਦਾ ਮਿਲਦਾ ਹੈ?
ਭਾਜੀ, ਤੁਹਾਡਾ ਹਮੇਸ਼ਾ ਬਹੁਤ ਪਿਆਰ ਰਿਹਾ ਆਪਣੇ ਲਈ। ਆਪਾਂ ਤੁਹਾਡੇ ਲਈ ਕੋਲ ਹਮੇਸ਼ਾ ਜੋ ਹੱਥ ਜੋੜ ਕੇ ਤੁਹਾਡੇ ਆਭਾਰੀ ਹੈਗੇ ਆ। ਕਹਾਂਗੇ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਸਾਡੇ ਕੋਲ ਆਇਆ, ਉਹਨੂੰ ਅਸੀਂ ਇਹ ਦੀਵਾਲੀ ਤੱਕ ਨਹੀਂ, ਤੀਹ ਅਕਤੂਬਰ ਤੱਕ ਗਾਰਡ ਬਿਲਕੁਲ ਫ੍ਰੀ ਲਗਾ ਕੇ ਦਿਆਂਗੇ, ਸਿਰਫ ਔਰ ਸਿਰਫ ਆਰਬੀ ਲਾਈਵ ਦੇ ਚੈਨਲ ਫੋਲੋ ਕੀਤੇ ਹੋਏ ਨੂੰ ਜੀ, ਸ਼ੇਅਰ ਕਰਨ ਵਾਲੇ ਨੂੰ ਜੀ।
ਪਰ ਕਿੰਨੂੰ ਦੇਵਾਂਗੇ? ਤੇ ਵੀਡੀਓ? ਵਾਹ ਜੀ ਵਾਹ। ਵੀਡੀਓ ਸ਼ੇਅਰ ਕਰਕੇ ਆ ਜਾਓ, ਚੈਨਲ ਨੂੰ ਫੋਲੋ ਕਰਕੇ ਆ ਜਾਓ,
ਤੇ ਸਾਨੂੰ ਦਿਖਾਓ ਤੇ ਸਿਰਫ ਔਰ ਸਿਰਫ ਆਪਦਾ ਗਾਰਡ ਫ੍ਰੀ ਪਵਾ ਕੇ ਲੈ ਜਾਓ, ਕਵਰ ਵੀ ਫ੍ਰੀ ਪਵਾ ਕੇ ਲੈ ਜਾਓ ਭਾਜੀ।
ਗਾਰਡ ਤੇ ਨਾਲ
ਭਾਵੇਂ ਤੁਸੀਂ ਮੋਬਾਈਲ ਲਿੱਤਾ ਹੈ ਮੇਰੇ ਤੋਂ, ਭਾਵੇਂ ਨਹੀਂ ਲਿੱਤਾ, ਕੋਈ ਦਿੱਕਤ ਨਹੀਂ ਭਾਜੀ।
ਚਾਹੇ ਮੋਬਾਈਲ ਲਿੱਤਾ ਹੈ, ਚਾਹੇ ਨਹੀਂ ਲਿੱਤਾ, ਗਾਰਡ ਤੇ ਕਵਰ ਇੱਕਦਮ ਫ੍ਰੀ। ਵੀਡੀਓ ਨੂੰ ਸ਼ੇਅਰ ਕਰਨ ਵਾਲੇ ਨੂੰ ਪੰਜ ਗਿਫਟ ਫ੍ਰੀ, ਨਾਲ ਵਾਈਫਾਈ ਫ੍ਰੀ ਐਲਈਡੀ ਖਰੀਦਣ ਵਾਲੇ ਨੂੰ। ਤਾਂ ਜਲਦੀ ਤੋਂ ਜਲਦੀ ਪਹੁੰਚੋ ਦਾਵੜਾ ਇਲੈਕਟ੍ਰੋਨਿਕਸ। ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ channel RB live media, ਤੁਹਾਡਾ ਆਪਣਾ।